ਹੈ ਨਾ, ਫਿਰ ਅਸੀਂ ਇਕੱਠੇ ਆਏ ਆ, ਹੌਲੀ ਹੌਲੀ ਫਿਰ ਅਸੀਂ ਨੇੜੇ।
ਨਹੀਂ, ਸ਼ੰਭੂ ਦੇ ਉੱਤੇ ਵੀ ਐਲਾਨ ਕਰਤਾ ਵੀ 21 ਤਰੀਕ ਨੂੰ ਦਿੱਲੀ ਕੂਚ ਕਰਨਾ, ਫਿਰ 101 ਕਿਸਾਨਾਂ ਜਥੇ ਨੇ। ਤੁਹਾਨੂੰ ਇਹ ਨਹੀਂ ਲੱਗਦਾ ਵੀ ਹੁਣ ਅਸਲ ਦੇ ਵਿੱਚ ਇਕੱਠੇ ਹੋਣ ਦੀ ਲੋੜ ਇੱਥੇ ਹੈ? ਕਿਉਂਕਿ ਦੋਨੇ ਪਾਸੇ ਜਾਣ ਦੇ ਨਾਲ ਕਿਸਾਨ ਵੀ ਡਿਵਾਈਡ ਹੋਣਗੇ, ਕਿਉਂਕਿ ਜ਼ਿਮੀਂਦਾਰ ਤਾਂ ਉਨੇ ਕੁ ਹੈ, ਜਥੇਬੰਦੀ ਤਾਂ ਉਨੀ ਕੁ ਹੈ, ਕੈਡਰ ਤਾਂ ਉਨਾ ਕੁ ਹੈ, ਵੀ ਉਧਰ ਵੀ ਡਿਵਾਈਡ ਹੋਣ ਦੇ ਨਾਲੋਂ ਇੱਥੇ ਇਕੱਠ ਹੋਣਾ ਜ਼ਰੂਰੀ ਹੈ।
ਨਹੀਂ, ਵੇਖੋ ਨਾ, ਜਿਹੜੇ ਸਾਡੇ ਤਿੰਨ ਮੋਰਚੇ ਚੱਲ ਰਹੇ ਆ, ਰਤਨਪੁਰਾ, ਖਨੌਰੀ ਤੇ ਆਪਣਾ ਸ਼ੰਭੂ। ਠੀਕ ਹੈ, ਸਾਰਿਆਂ ਨਾਲੋਂ ਜਿਹੜੀ ਸਥਿਤੀ ਆ ਡੱਲੇਵਾਲ ਸਾਹਿਬ ਦੀ, ਉਹ ਖਨੌਰੀ ਦੇ ਵਿੱਚ। ਜਿਹੜੇ ਸਾਡੇ ਕਿਸਾਨ ਉੱਥੇ ਬੈਠੇ ਆ, ਜਿਹੜੇ ਕਿਸਾਨ ਰਤਨਪੁਰੇ ਬੈਠੇ ਆ, ਇਹ ਸੋਚਦੇ ਆ ਵੀ ਆਪਾਂ ਵੀ ਕੁਝ ਕਰੀਏ। ਉਹਦੇ ਵਿੱਚੋਂ ਮੀਟਿੰਗਾਂ ਹੁੰਦੀਆਂ ਨੇ, ਉਹਦੇ ਵਿੱਚੋਂ ਹਮਦਰਦੀ ਤੋਂ ਜਿਹੜਾ ਕੁਝ ਵੀ ਅਸੀਂ ਬੈਠੇ ਕੀ ਕਰਦੇ ਆ, ਅਸੀਂ ਕੁਝ ਕਰੀਏ। ਉਹ ਸਾਡੇ ਮੋਰਚੇ ਦੇ ਦੋਨੇ ਫੋਰਮਾਂ ਨੇ ਸਹਿਮਤੀ ਨਾਲ ਜਿਹੜਾ ਫੈਸਲਾ ਲਿੱਤਾ, ਉਹਦੇ ਨਾਲ ਠੀਕ ਹੈ।
ਅੱਜ ਜਿਵੇਂ ਹਰਿਆਣਾ ਵਾਲੇ ਪਾਸੇ ਤੋਂ ਡਾਕਟਰਾਂ ਦੀ ਟੀਮ ਆ ਕੇ ਉਹਨਾਂ ਚੈੱਕਅਪ ਕੀਤਾ ਤਾਂ ਉਹਨਾਂ ਨੇ ਵੀ ਕਿਹਾ ਕਿ ਅਸੀਂ ਆਪਣੇ ਪਾਸੇ ਐਂਬੂਲੈਂਸ ਖੜ੍ਹੀ ਕੀਤੀ ਹੈ, ਕੋਈ ਕਿਸਾਨ ਕੋਈ ਸਿਹਤ ਵਿਗੜਦੀ ਆ ਤਾਂ ਅਸੀਂ ਵੀ ਹਸਪੀਟਲ ਲਿਜਾ ਸਕਦੇ ਹਾਂ। ਕਿ ਉਹ ਜਿਹੜੇ 111 ਬੈਠੇ ਨੇ, ਅਗਰ ਉਹਨਾਂ 'ਚੋਂ ਕੋਈ ਬਿਮਾਰ ਹੁੰਦਾ ਜਾਂ ਕੋਈ ਦਿੱਕਤ ਉਹਨਾਂ ਨੂੰ ਆਉਂਦੀ ਹੈ, ਉਹਨਾਂ ਨੂੰ ਹਸਪੀਟਲ ਭੇਜਣ ਦੀ ਤੁਹਾਡੀ ਹੈ ਜਾਂ ਫਿਰ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਨੂੰ ਉਸੇ ਤਰ੍ਹਾਂ ਹੀ ਉਹਨਾਂ ਨੂੰ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਜਾਊਗਾ?
ਸੇਮ ਡੱਲੇਵਾਲ ਸਾਹਿਬ ਵਾਲੇ ਇਕੱਲੇ ਪਾਣੀ ਲੈ ਰਹੇ ਨੇ, ਉਹ ਵੀ ਇਕੱਲੇ ਪਾਣੀ ਲੈਣਗੇ, ਕਿਸੇ ਵੀ ਹਸਪੀਟਲ ਦੇ ਵਿੱਚ ਦਾਖਲ ਨਹੀਂ ਹੋਣਗੇ, ਕੋਈ ਮੈਡੀਕਲ ਨਹੀਂ ਲੈਣਗੇ। ਹਾਂ, ਜੇ ਬੀਪੀ ਜਾਂ ਕੋਈ ਸੈਂਪਲ ਲੈਣਾ, ਉਹਨਾਂ ਨੂੰ ਅਸੀਂ ਖੋਲ੍ਹ ਦਿੱਤੇ, ਉਹ ਲੈ ਵੀ ਗਏ ਸੈਂਪਲ। ਜਿਹੜੇ ਉਹ ਮੁੰਡੇ ਨੂੰ ਮਿਰਗੀ ਦਾ ਦੌਰਾ ਪਿਆ ਸੀਗਾ, ਉਹਦੀ ਸਿਹਤ ਵਿਗੜੀ ਸੀ, ਉਹ ਅਸੀਂ ਸਾਂਭ ਲਈ। ਕਿਸੇ ਵੀ ਅਸੀਂ ਹਸਪੀਟਲ 'ਚ ਦਾਖਲ ਨਹੀਂ ਹੋਵਾਂਗੇ, ਕਿਸੇ ਨੂੰ ਇੱਥੋਂ ਲਿਜਾਣ ਨਹੀਂ ਦੇਵਾਂਗੇ। ਜੋ ਸੈਂਪਲ ਹੈ ਉਹ ਲੈ ਜਾਣਗੇ। ਹਰਿਆਣੇ ਵਾਲਿਆਂ ਨੂੰ ਵੀ ਬੇਨਤੀ ਤੇ ਪੰਜਾਬ ਵਾਲਿਆਂ ਨੂੰ ਵੀ, ਆਪਾਂ ਜਿਵੇਂ ਡੱਲੇਵਾਲ ਸਾਹਿਬ ਨੂੰ ਅੱਜ 52 ਦਿਨ ਤੱਕ ਆਪਾਂ ਇੱਥੋਂ ਨਹੀਂ ਜਾਣ ਦਿੱਤਾ, ਤੇ ਉਹਨਾਂ ਕਿਸਾਨਾਂ ਨੂੰ ਵੀ ਉੱਥੇ ਹੀ ਬੈਠਣਗੇ, ਉੱਥੇ ਜਾਣ।
ਅੱਛਾ, ਉਹ ਹੁਣ ਹਰ ਰੋਜ਼ ਆਇਆ ਕਰਨਗੇ ਹਰਿਆਣਾ ਵਾਲੇ ਚੈੱਕਅਪ ਕਰਨ ਲਈ, ਜਾਂ ਤੁਹਾਡੇ ਨਾਲ ਗੱਲਬਾਤ ਹੋਈ ਹੈ, ਜਾਂ ਫਿਰ ਕੁਝ ਦਿਨਾਂ ਬਾਅਦ, ਜਿਵੇਂ ਪੂਰੇ 5 ਦਿਨਾਂ ਬਾਅਦ ਸੈਂਪਲ ਲੈਂਦੇ?
ਨਹੀਂ ਨਹੀਂ, ਉਹ ਜਦੋਂ ਉਹਨਾਂ ਨੂੰ ਇੱਥੋਂ ਗਈ ਹੋਣੀ ਆ ਖਬਰ ਵੀ ਕਿਸੇ ਕਿਸਾਨ ਨੂੰ ਦੌਰਾ ਪੈ ਗਿਆ, ਕਿਸਾਨ ਦੀ ਹਾਲਾਤ ਵਿਗੜਨ ਲੱਗ ਗਿਆ, ਉਹ ਮੈਨੂੰ ਡੀਐਸਪੀ ਨੇ ਫੋਨ ਕੀਤਾ ਸੀ ਵੀ ਅਸੀਂ ਟੀਮ ਭੇਜ ਰਹੇ ਹਾਂ। ਉਹ ਟੀਮ ਆਈ ਹੈ, ਵਧੀਆ ਗੱਲ ਹੈ। ਦੋ ਸਟੇਟਾਂ ਦੇ ਜਿਹੜੇ ਡਾਕਟਰਾਂ ਦੀ ਟੀਮ ਹੈ, ਆਪ ਵਿੱਚ ਦੀ ਮੇਲ ਕਰਕੇ ਬੈਠੇ ਨੇ। ਮੈਂ ਤਾਂ ਇਹੀ ਪਹਿਲਾਂ ਕਹਿ ਚੁੱਕਿਆ ਵੀ ਜਿਹੜੀ ਬਾਰਡਰ ਤੋਂ ਸਾਡੇ ਤੇ ਗੋਲੀਆਂ ਆਉਂਦੀਆਂ ਸੀ, ਉਹ ਤੋਂ ਟੀਮ ਆਈ ਹੈ, ਤਾਂ ਇਹ ਵਧੀਆ, ਉਹ ਪਿੱਛੇ ਵੀ ਹਟੇ ਨੇ, ਸਾਡਾ ਤਾਲਮੇਲ ਵੀ ਵਧੀਆ ਰਿਹਾ। ਤਾਂ ਮੈਨੂੰ ਉਮੀਦ ਹੈ ਕਿ ਜਿਹੜੇ ਸਾਡੇ ਕਿਸਾਨ ਆ, ਉਹ 111 ਉਸੇ ਤੇ ਡਟੇ ਰਹਿਣ।
ਠੀਕ, 111 ਹੀ ਰੱਖਣਗੇ ਜੇ ਜਥੇ ਨੂੰ ਹੋਰ ਵਧਾਉਣ ਦੀ ਵੀ ਕੋਈ ਪਲੈਨਿੰਗ ਫਿਲਹਾਲ ਦੀ ਘੜੀ ਹੈ?
ਦੇਖੋ, ਜੇ ਅੱਗੇ ਵੀ ਜਿਹੜੀ ਆਈ ਆ ਸੀ, ਮੈਂ ਕਿਹਾ ਸੀ, ਜਿਹੜੀ ਭਾਵਨਾਵਾਂ, ਇੱਕ ਅਸੀਂ ਨਵਾਂ ਜਿਹੜਾ ਜੋਸ਼ ਹੈ, ਟਰਾਲੀ 'ਚ ਬੈਠਿਆ ਜਾਂ ਹੋਰ ਕਿਤੇ ਬੈਠਿਆ ਸੀ, ਉਹਨੂੰ ਕਿਹਾ ਨਾ ਵੀ ਉਹ ਕਿਸਾਨ ਵੀ ਸਾਡੇ ਬੈਠੇ ਨੇ, ਉਹ ਮਰਨਾ ਚਾਹੁੰਦੇ ਡੱਲੇਵਾਲ ਸਾਹਿਬ ਤੋਂ ਪਹਿਲਾਂ। ਜੇ ਕੋਈ ਇਹੋ ਜਿਹੀ ਵੀ ਰਿਪੋਰਟ ਆਊ ਜਾਂ ਕੋਈ ਇਹੋ ਜਿਹੀ ਵੀ ਵਿਚਾਰ ਆਊਗਾ ਤਾਂ ਉਹ ਲਾਜ਼ਮੀ ਵਿਚਾਰਾਂਗੇ, ਰੋਜ਼ ਵਿਚਾਰਦੇ। ਪਰ ਇਸ ਵਕਤ ਜਿਹੜੀ ਸਥਿਤੀ ਹੈ ਡੱਲੇਵਾਲ ਸਾਹਿਬ ਦੀ, ਉਹ ਸਾਹਮਣੇ ਹੈ। ਉਹ ਤੇ ਚੰਗੀ ਤਰ੍ਹਾਂ ਜਿਹੜੀ ਰਿਪੋਰਟ ਪੇਸ਼ ਕੀਤੀ ਗਈ ਤੇ ਆਪਾਂ ਚਰਚਾ ਕੀਤੀ ਆ। ਉਮੀਦ ਕਰਾਂਗੇ ਕਿ ਸਰਕਾਰ ਜਲਦ ਤੋਂ ਜਲਦ ਮੀਟਿੰਗ ਸੱਦੇ, ਮੰਗਾਂ ਦਾ ਨਿਪਟਾਰਾ ਕਰੇ ਤੇ ਐਮਐਸਪੀ ਗਾਰੰਟੀ ਕਾਨੂੰਨ ਬਣਨ ਲਈ ਜਿਹੜੇ ਡੱਲੇਵਾਲ ਸਾਹਿਬ ਬੈਠੇ ਨੇ, ਉਹ ਲੋਕਾਂ ਦੀ ਝੋਲੀ 'ਚ ਪਵੇ। ਇਹੀ ਉਮੀਦ ਦੇ ਨਾਲ ਸਾਰੇ ਲੋਕਾਂ ਦੀਆਂ ਨਜ਼ਰਾਂ ਨੇ ਕਿ ਕੇਂਦਰ ਸਰਕਾਰ ਕੀ ਕਰਦੀ ਹੈ। ਇਸ ਆਸ ਦੇ ਨਾਲ ਆਪਾਂ ਜਿਹੜੀ ਸਮਾਪਤੀ ਕਰੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਆ ਜਾ।
ਉਹ ਖਾ ਲੈਣ ਦੇ ਫੋਟੋ ਵੀ ਕੋਈ ਨੀ।